Aam Aadmi Party ਦੇ ਵਿਧਾਇਕ ਗੁਰਪ੍ਰੀਤ ਗੋਗੀ, ਲੰਘੇ ਦਿਨੀ ਉਹਨਾਂ ਦੀ ਮੌਤ ਦੀ ਖਬਰ ਆਉਂਦੀ ਹੈ ਔਰ ਉਸੇ ਖਬਰ ਤੋਂ ਬਾਅਦ ਵਿਵਾਦ ਸ਼ੁਰੂ ਹੋ ਗਿਆ। ਇੱਕ ਸਵਾਲ ਖੜਾ ਹੋ ਗਿਆ ਕਿ ਕੀ ਵਿਧਾਇਕ ਗੋਗੀ ਦੀ ਇਹ ਮੌਤ ਐਕਸੀਡੈਂਟ ਸੀ ਜਾਂ ਫਿਰ ਖੁਦਕੁਸ਼ੀ? ਖੁਦਕੁਸ਼ੀ ਨੂੰ ਲੈ ਕੇ ਸਵਾਲ ਵੱਧਦੇ ਜਾ ਰਹੇ ਨੇ। ਲਗਾਤਾਰ ਇਸ ਸਵਾਲ ਦੇ ਉੱਤੇ ਟਿੱਪਣੀਆਂ ਜਿਹੜੀਆਂ ਨੇ ਉਹ ਉਡੀਕੀਆਂ ਜਾ ਰਹੀਆਂ ਨੇ। ਹਾਲਾਂਕਿ ਗੁਰਪ੍ਰੀਤ ਗੋਗੀ ਦੇ ਅੰਤਿਮ ਸੰਸਕਾਰ ਵਾਸਤੇ ਥਾਂ ਨਿਰਧਾਰਤ ਕਰ ਲਈ ਗਈ ਹੈ। ਵੱਖ-ਵੱਖ ਤਸਵੀਰਾਂ ਹੁਣ ਤੱਕ ਆ ਰਹੀਆਂ, ਕਿਸ ਤਰ੍ਹਾਂ aam admi party ਦੀ ਲੀਡਰਸ਼ਿਪ ਉੱਥੇ ਮੌਜੂਦ ਹੈ, ਕਿਸ ਤਰ੍ਹਾਂ ਪਰਿਵਾਰ ਦੇ ਹਾਲਾਤ ਨੇ। ਬੇਹੱਦ ਦੁਖਦਾਈ ਤਸਵੀਰਾਂ ਔਰ ਵਾਜਬ ਤੌਰ ਦੇ ਉੱਤੇ ਕੋਈ ਵੀ ਪਰਿਵਾਰਕ ਸਦੱਸ ਜਦੋਂ ਸਦੀਵੀ ਵਿਛੋੜਾ ਦੇ ਜਾਂਦਾ ਹੈ ਤੇ ਇਸ ਕਦਰ ਹਾਦਸਾ ਸਹਿਆ ਨਹੀਂ ਜਾਂਦਾ ਔਰ ਉਹੀ ਤਸਵੀਰਾਂ ਨਜ਼ਰ ਵੀ ਆ ਰਹੀਆਂ। ਔਰ ਅਚਾਨਕ ਇਸ ਹੋਈ ਮੌਤ ਨੂੰ ਬੇਵਕਤੀ ਦੱਸਿਆ ਜਾ ਰਿਹਾ, ਪਰ ਦੂਜੇ ਪਾਸੇ ਪ੍ਰਸ਼ਾਸਨ ਦੇ ਵੱਲੋਂ ਇਹੀ ਕਿਹਾ ਗਿਆ ਹੈ ਕਿ ਸ਼ੱਕੀ ਹਾਲਾਤਾਂ ਦੇ ਵਿੱਚ ਇਹ ਮੌਤ ਹੋਈ ਹੈ, ਜਿਸ ਵਾਸਤੇ ਅਜੇ ਇੱਕ ਪਾਸੜ ਹੋ ਕੇ ਕੋਈ ਸਟੇਟਮੈਂਟ ਦੇ ਦੇਣੀ, ਕੋਈ ਗੱਲ ਕਹਿ ਦੇਣੀ, ਇਹ ਵਾਜਬ ਨਹੀਂ ਹੋਵੇਗੀ। ਅਜੇ ਤੱਕ ਪ੍ਰਸ਼ਾਸਨ ਕਹਿ ਰਿਹਾ ਕਿ ਸ਼ੱਕੀ ਹਾਲਾਤਾਂ ਦੇ ਵਿੱਚ ਇਹ ਮੌਤ ਹੋਈ ਹੈ। ਹਾਲਾਂਕਿ ਇੱਕ ਨੈਰੇਟਿਵ ਹੈਗਾ ਜਿਹੜਾ ਇਹ ਕਹਿੰਦਾ ਪਿਆ ਕਿ ਖੁਦਕੁਸ਼ੀ ਹੋ ਸਕਦੀ ਹੈ, ਪਰ ਦੂਜੇ ਪਾਸੇ ਪਰਿਵਾਰਕ ਜੀ ਨੇ ਜਿਹੜੇ ਘਰ ਦੇ ਵਿੱਚ ਮੌਜੂਦ ਸੀ ਔਰ ਉਹਨਾਂ ਨੇ ਪ੍ਰਤੱਖ ਸਭ ਕੁਝ ਦੇਖਿਆ ਔਰ ਜੇ ਕੁਝ ਇਦਾਂ ਦਾ ਹੁੰਦਾ ਤਾਂ ਪਰਿਵਾਰਕ ਜੀਆਂ ਨੇ ਇਹ ਦੱਸ ਵੀ ਦੇਣਾ ਸੀਗਾ, ਪਰ ਅਜੇ ਤੱਕ ਇਦਾਂ ਦੀ ਕੋਈ ਗੱਲ ਨਿਕਲ ਕੇ ਸਾਹਮਣੇ ਨਹੀਂ ਆ ਰਹੀ। ਹਾਲਾਂਕਿ ਪਰਿਵਾਰ ਇਸ ਵੇਲੇ ਅਟੁੱਟ ਦੁੱਖ ਦੇ ਵਿੱਚ ਹੈ, ਸੰਤਾਪ ਦੇ ਵਿੱਚ ਹੈ ਜੋ ਭੋਗ ਰਿਹਾ, ਔਰ ਉਸ ਤੋਂ ਬਾਅਦ ਸ਼ਾਇਦ ਹੋ ਸਕਦਾ ਹੈ ਕਿ ਕੁਝ ਗੱਲਾਂ ਵਰਬਲੀ ਸਾਹਮਣੇ ਆਉਣ, ਪਰ ਵਕਤ ਤੋਂ ਵਕਤ ਕੁਝ ਬਿਆਨ ਸਾਹਮਣੇ ਆ ਰਹੇ ਨੇ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀ ਫਿਲਹਾਲ ਗੱਲ ਨਿਕਲ ਕੇ ਨਹੀਂ ਆ ਰਹੀ। ਪਰ ਸਵਾਲ ਉਦੋਂ ਖੜਾ ਹੁੰਦਾ ਹੈ ਕਿਉਂਕਿ ਇੱਕ ਨੈਰੇਟਿਵ ਦੇ ਆਧਾਰ ਦੇ ਉੱਤੇ ਜੇ ਆਪਣੀ ਬੰਦੂਕ ਸਾਫ਼ ਵੀ ਕਰ ਰਹੇ ਸੀ ਤੇ ਐਕਸੀਡੈਂਟਲ ਗੋਲੀ ਕਿਸ ਤਰ੍ਹਾਂ ਚੱਲ ਸਕਦੀ ਹੈ ਸਿੱਧੀ ਮੱਥੇ ਦੇ ਵਿੱਚ, ਕਿਵੇਂ ਸਿੱਧੀ ਮੱਥੇ ਦੇ ਵਿੱਚ ਗੋਲੀ ਵੱਜ ਸਕਦੀ ਹੈ? ਹਾਲਾਂਕਿ ਇਸ ਜਵਾਬ ਦੇ ਇਵਜ਼ ਦੇ ਵਿੱਚ ਬੜੇ ਤਰਕ ਦਿੱਤੇ ਜਾ ਸਕਦੇ ਨੇ, ਇਸੇ ਵਾਸਤੇ ਕੁਝ ਵੀ ਇੱਕ ਪਾਸੜ ਹੋ ਕੇ ਕਹਿਣਾ ਵਾਜਬ ਨਹੀਂ ਹੋਵੇਗਾ। ਅਜੇ ਇੱਕ ਨੈਰੇਟਿਵ ਜ਼ਰੂਰ ਹੈ, ਇੱਕ ਸਵਾਲ ਜ਼ਰੂਰ ਹੈ, ਇਸ ਸਵਾਲ ਦਾ ਜਵਾਬ ਕਦੋਂ ਮਿਲਦਾ ਇਹ ਵੇਖਣ ਦੀ ਗੱਲ ਹੈ। ਫਿਲਹਾਲ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਇਸ ਨੂੰ ਸ਼ੱਕੀ ਮੌਤ ਜਿਹੜਾ ਉਹ ਦੱਸਿਆ ਜਾ ਰਿਹਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।
ਪਰਿਵਾਰ ਲਈ, ਪੂਰੇ ਪੰਜਾਬ ਦੇ ਲਈ ਬਹੁਤ ਵੱਡਾ ਦੁੱਖ ਹੈ।
ਸੇ ਕਾਫੀ ਸਾਥ ਰਿਹਾ ਤੁਹਾਡਾ, ਕੁਛ ਕਿਹੋ ਜਿਹੇ ਸਨ ਤੁਹਾਡਾ ਵਿਅਕਤੀਤਵ ਨੇ ਕਾਫੀ ਸਾਥ?
ਅਜਿਹਾ ਇਨਸਾਨ ਹੀ ਹੋਣਾ ਔਖਾ ਹੈ। ਜਦੋਂ ਕਦੇ ਬੈਠਦੇ ਵਿਧਾਨ ਸਭਾ ਦੇ ਵਿੱਚ, ਕਮੇਟੀਆਂ ਦੇ ਵਿੱਚ ਕੰਮ ਕੀਤਾ, ਜੋ ਜਿੰਦਾ ਦਿਲ ਇਨਸਾਨ ਸੀ, ਹਰ ਸਮੇਂ ਖੁਸ਼ ਰਹਿੰਦਾ ਸੀ ਤੇ ਸਾਰਿਆਂ ਨੂੰ ਖੁਸ਼ ਰੱਖਦਾ ਸੀ। ਇਸ ਤਰ੍ਹਾਂ ਹੋ ਜਾਏਗਾ, ਇੱਕਦਮ ਐਡਾ ਵਿਛੋੜਾ ਹੋ ਜਾਏਗਾ, ਕਿਸੇ ਨੇ ਸੋਚਿਆ ਨਹੀਂ ਸੀ।
ਕਮੀ ਖਲੇਗੀ ਕਮ।
ਸਰ, ਸੋਚਿਆ ਸੀਗਾ ਕਿ ਐਸੀ ਵੀ ਸਵੇਰ ਚੜੂਗੀ ਕਿ ਵਿਧਾਇਕ ਹੈ ਜਿਹੜੇ ਇਸ ਦੁਨੀਆ 'ਚ ਨਹੀਂ ਰਹਿਣਗੇ? ਸੋਚਿਆ ਸੀ ਕਦੀ ਸਰ?
ਕਦੇ ਚਿੱਤ ਚੇਤੇ ਵੀ ਨਹੀਂ ਸੀ, ਕਦੇ ਸੋਚਣ ਦੀ ਕੋਈ ਗੱਲ ਹੀ ਨਹੀਂ ਸੀ। ਸਵੇਰੀ ਜਦੋਂ ਸੁਣਿਆ ਤਾਂ ਬਹੁਤ ਵੱਡਾ ਦੁੱਖ ਹੋਇਆ।
ਸਰ, ਪਤਾ ਕੀ ਲੱਗਿਆ, ਕਾਰਨ ਕੀ ਲੱਗਦਾ ਹੈ, ਕੀ ਪਤਾ ਲੱਗਿਆ?
ਅੰਦਰ ਪਰਿਵਾਰਿਕ ਮੈਂਬਰਾਂ ਨਾਲ ਤੁਹਾਡੀ ਗੱਲ ਹੋਈ ਹੋਣੀ ਹੈ, ਕੀ ਪੂਰਾ ਪੂਰਾ ਮਾਮਲਾ ਕੀ ਪਤਾ ਲੱਗਿਆ?
ਦੇਖੋ, ਅਚਾਨਕ ਹੋਇਆ ਜੋ ਕੁਝ ਵੀ ਹੋਇਆ, ਪਰਿਵਾਰ ਨੂੰ ਵੀ ਇੰਨਾ ਹੀ ਪਤਾ। ਜਦੋਂ ਅਚਾਨਕ ਉੱਥੇ ਗਏ ਕਮਰੇ ਦੇ ਵਿੱਚ ਤਾਂ ਉਹ ਨਾਲ ਦੀ ਨਾਲ ਹਸਪੀਟਲ ਲੈ ਗਏ ਆ।
ਜੀ।
ਬਸ ਇੰਨੀ ਕੁ।
ਸਰ।
ਨਹੀਂ, ਇਹ ਕੁਛ ਇਹਦੇ ਬਾਰੇ ਕੋਈ ਜਾਣਕਾਰੀ ਨਾ ਇਸ ਸਥਿਤੀ ਦੇ ਵਿੱਚ ਕਿਸੇ ਨੂੰ ਪੁੱਛਿਆ ਜਾ ਸਕੇ।
ਜੀ, ਫਿਰ ਅਕਸਰ ਸਰ ਪਹਿਲਾਂ ਵੀ ਕਦੀ ਆਪਣੀ ਰਿਵਾਲਵਰ ਆਪ ਹੀ ਸਾਫ਼ ਕੀਤੀ ਉਹਨਾਂ ਨੇ ਕਰਦੇ ਸੀ ਜਾਂ ਕੁਝ?
ਨਹੀਂ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਨਾ ਕੁਛ ਇਸ ਤਰ੍ਹਾਂ ਦੀ ਗੱਲ ਹੈ।
ਧੰਨਵਾਦ ਤੁਹਾਡਾ, ਧੰਨਵਾਦ, ਧੰਨਵਾਦ ਜੀ। सर, आपका काफ़ी रिश्ता रहा है, तो कुछ खास पल याद हो उनके साथ आपके?
उनके साथ बिताया हर पल खास है। एक पूरी मन में तस्वीर घूम रही है। जब भी मिलते थे कोई नई बात होती थी, कोई नई उन्हें अपने हलके के लिए, अपने लोगों के लिए एक नया विजन होता था उनके पास और हमेशा लोगों की बात करते थे।
जी। आप परिवार दुख साझा किया है, तो क्या लगता है कि कब सोचा था आपने ऐसा हादसा होगा? लगातार कई बार आप मिलते थे, तो कभी सोचा था ऐसा?
कभी सपने में भी नहीं सोचा था कि ऐसा कुछ हो सकता है।
जी।
एक ऐसा जिंदा दिल इंसान था जो हमेशा खुश रहता था, लोगों को खुश रखता था।
जी।
हर समय उसकी अलग ही बात होती थी, तो ऐसा कभी सोचा नहीं था।
तो अभी सरकार की ओर से कोई उनकी याद कोई और शामिल होंगे, सीएम साहब शामिल हो सकते हैं आज क्या कोई ऐसा वैसा?
देखो, अभी हमारे प्रधान जी aam admi party के अमन अरोड़ा जी, वो तो आ ही गए हैं। जैसे जैसे सभी लोग आ रहे हैं, सभी को दुख है, अपना अफसोस करने के लिए सभी लोग आएंगे।